ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਵੀਡੀਓ ਹੋਵੇ, ਸਾਡੇ ਚੈਨਲ ਤੇ ਜਰੂਰ ਭੇਜੋ। ਹੁਣ ਤੁਸੀਂ ਦੇਖੋ ਸਾਰੀ ਵੀਡੀਓ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਚਲਾਨ ਕੱਟੇ ਜਾ ਰਹੇ ਨੇ। ਅੱਜ ਤਕਰੀਬਨ 2 ਲੱਖ ਰੁਪਏ ਦਾ ਵੀ ਚਲਾਨ ਕਰ ਦਿੱਤਾ ਗਿਆ। 2 ਲੱਖ ਰੁਪਏ ਦਾ ਵੀ ਚਲਾਨ ਕਰ ਦਿੱਤਾ ਗਿਆ। ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਪਟਿਆਲਾ ਪ੍ਰਸ਼ਾਸਨ, ਸਮਾਣਾ ਪ੍ਰਸ਼ਾਸਨ ਬਹੁਤ ਜ਼ਿਆਦਾ ਜੱਦੋ-ਜਹਿਦ ਕਰਕੇ ਕਿਸੇ ਵੀ ਤਰ੍ਹਾਂ ਦਾ ਵਹੀਕਲ ਜਿਹੜਾ ਕਾਗਜ਼ ਪੱਤਰ ਪੂਰੇ ਨਹੀਂ ਹੈਗੇ, ਜਾਂ ਓਵਰਲੋਡ ਹੈ, ਜਾਂ ਨੋ ਐਂਟਰੀ ਦੇ ਵਿੱਚ ਆ ਰਿਹਾ, ਜਾਂ ਨੰਬਰ ਪਲੇਟ ਨਹੀਂ ਹੈਗੀ, ਕੋਈ ਨਹੀਂ ਬਖਸ਼ਿਆ ਜਾਵੇਗਾ। ਸਭ ਦੇ ਚਲਾਨ ਕੀਤੇ ਜਾਣਗੇ। ਇਸ ਕਰਕੇ ਅੱਜ 2 ਲੱਖ ਦਾ ਚਲਾਨ ਵੀ ਕੀਤਾ ਗਿਆ। ASI Jhilmil Singh traffic police ਤੇ ਜਸਪਾਲ ਸਿੰਘ ਹੌਲਦਾਰ, ਨਾਲ ਸਾਰਾ ਸਟਾਫ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਸੁਣਦੇ ਹਾਂ ਵੀ ਪਟਿਆਲਾ ਪ੍ਰਸ਼ਾਸਨ ਇੱਥੇ ਕੀ ਕਹਿ ਰਿਹਾ। ਸੋ ਤੁਹਾਨੂੰ ਤਕਰੀਬਨ ਪਤਾ ਵੀ ਆ, ਪਿਛਲੇ ਮਹੀਨੇ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਜਿਹੜੀ ਸ਼ਹਿਰ ਸਮਾਣੇ ਦੇ ਵਿੱਚ ਵਾਪਰੀ ਆ। ਛੋਟੇ ਛੋਟੇ ਬੱਚੇ, ਇੱਕ ਡਰਾਈਵਰ ਆਪਣੀ ਜਾਨ ਗਵਾ ਚੁੱਕੇ। ਇਸ ਕਰਕੇ ਪ੍ਰਸ਼ਾਸਨ ਤੇ ਲੋਕ ਵੀ ਚਾਹੁੰਦੇ ਨੇ ਦੁਬਾਰਾ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। ਇਸ ਕਰਕੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿਹੜੀ ਸਖਤਾਈ ਸ਼ਹਿਰ ਸਮਾਣੇ ਦੇ ਵਿੱਚ ਕੀਤੀ ਗਈ ਆ। ਇਸ ਕਰਕੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਮੈਡਮ ਜੀ।
ਸਰਕਾਰ ਦੀਆਂ ਹਦਾਇਤਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਪ੍ਰਾਪਤ ਹੋਈਆਂ ਨੇ ਕਿ ਜਿੰਨੇ ਵੀ ਹੈਵੀ ਵਹੀਕਲਸ ਨੇ, ਟਿੱਪਰਸ ਨੇ, ਟਰੱਕਸ ਨੇ ਜਾਂ ਅਦਰਵਾਈਜ਼ ਜਿੰਨੇ ਵੀ vehicle those are plying on the road, ਤੁਸੀਂ ਉਹਨਾਂ ਦੀ ਇਹ ਚੈਕਿੰਗ ਕਰਨੀ ਹੈ ਵੀ ਕਿਤੇ ਕੋਈ ਇਲੀਗਲ ਵਹੀਕਲ ਨਾ ਹੋਵੇ ਤੇ ਮੋਟਰ ਵਹੀਕਲ ਐਕਟ ਦੀ ਕੋਈ ਵਾਇਲੇਸ਼ਨ ਨਾ ਕਰ ਰਿਹਾ ਹੋਵੇ, ਮਾਈਨਿੰਗ ਦੀ ਜਿਹੜੀ ਵੀ ਹਦਾਇਤਾਂ ਨੇ ਉਹਦੀ ਉਲੰਘਣਾ ਕਰਕੇ ਨਾ ਕੋਈ ਕਰ ਰਿਹਾ ਹੋਵੇ। ਉਹਦੇ ਤਹਿਤ ਅਸੀਂ ਸਬ ਡਿਵੀਜ਼ਨਲ ਲੈਵਲ ਦੀ ਕਮੇਟੀਜ਼ ਵੀ ਬਣੀਆਂ ਹੋਈਆਂ ਨੇ, ਜਿਹ 'ਚ ਅਸੀਂ ਨੇ ਇਹ ਸਾਰਾ ਚੈੱਕ ਕਰਨਾ ਹੈਗਾ। ਉਹ ਕਮੇਟੀ ਦੇ ਵਿੱਚੋਂ ਸਾਡੀ ਸਾਰੀ ਟੀਮ ਅੱਜ ਮੌਕੇ ਤੇ ਮੌਜੂਦ ਹੈ, ਜਿਸ 'ਚ ਡੀਐਸਪੀ ਸਾਹਿਬ, ਬੀਡੀਓ ਸਾਹਿਬ, ਨਾਇਬ ਤਹਿਸੀਲਦਾਰ, ਫੋਰੈਸਟ ਰੇਂਜ ਅਫਸਰ ਸਾਰੇ ਤੇ ਮਾਈਨਿੰਗ ਡਿਪਾਰਟਮੈਂਟ ਦੇ ਜਿਹੜੇ ਹੈਗੇ ਨੇ ਜੇਈ ਸਾਹਿਬ ਆਏ ਨੇ। ਤੇ ਇਹਦੇ 'ਚ ਜਿੰਨੇ ਵੀ ਕੋਈ ਮਿੱਟੀ ਦਾ ਟਿੱਪਰ ਹੈ, ਕੋਈ ਟਰੱਕ ਹੈ, ਉਹ ਅਸੀਂ ਦੇਖ ਰਹੇ ਹਾਂ ਕਿ ਉਹਦੇ ਕੋਲ ਵੀ ਵੈਲਿਡ ਡਾਕੂਮੈਂਟਸ ਹੈ ਜਾਂ ਨਹੀਂ। ਅਦਰਵਾਈਜ਼ ਜਿੰਨੇ ਵੀ ਹੈਵੀ ਵਹੀਕਲਸ ਨੇ, whether they are with the documents or not. ਤੇ ਉਹਦੇ ਤਹਿਤ ਅਸੀਂ ਜਿਹੜਾ ਵੀ ਤੁਸੀਂ ਇਹ ਵਹੀਕਲ ਦੇਖ ਰਹੇ ਹੋ, ਅਸੀਂ ਇਹ ਦੇਖਿਆ ਕਿ ਬਜਰੀ ਦਾ ਭਰਿਆ ਜਿਹੜਾ ਇਹ ਸੀਗਾ, ਇਹਦੇ ਕੋਲ ਜਿਹੜਾ ਓਵਰਲੋਡਿੰਗ ਸੀਗੀ, ਇਹਦੇ ਕੋਲ ਕੋਈ ਡਾਕੂਮੈਂਟ ਨਹੀਂ ਸੀਗੇ। ਤੇ ਮਾਈਨਿੰਗ ਦੇ ਰੂਲਸ ਦੇ ਤਹਿਤ ਅੱਜ ਇਹਦਾ 2 ਲੱਖ ਦਾ ਚਲਾਨ, ਜੇਈ ਸਾਹਿਬ, ਆਲਮੋਸਟ 2 ਲੱਖ, ਹਾਂ, 2 ਲੱਖ ਦਾ ਜਿਹੜਾ ਹੈਗਾ, 2 ਲੱਖ ਦਾ ਚਲਾਨ ਜਿਹੜਾ ਇਹ ਕੱਟਿਆ ਗਿਆ ਹੈ। ਤੇ that was basically moving from ਅਨੰਦਪੁਰ ਸਾਹਿਬ ਤੋਂ ਮੂਨਕ ਜਾ ਰਿਹਾ ਸੀਗਾ ਤੇ that was passing through here only, ਤੇ ਅਸੀਂ ਇਹਨੂੰ ਕਰ ਰਹੇ ਹਾਂ, ਇਹਦਾ ਓਵਰਲੋਡਿੰਗ ਦਾ ਚਲਾਨ ਕੱਟਿਆ। ਤੇ ਸਾਡਾ ਇਹ ਕਹਿਣਾ ਹੈ ਕਿ ਜਦੋਂ ਉਹ ਆਪਣੀ ਇਸ ਤਰ੍ਹਾਂ ਦੇ 2-2, 1.5-1.5, 3-3 ਲੱਖ ਦੇ ਚਲਾਨ ਕੱਟੇ ਜਾਣਗੇ, that will be a deterrent effect for the other persons also, ਤਾਂ ਕਿ ਕੋਈ ਵੀ ਨਜਾਇਜ਼ ਟਿੱਪਰ ਮਾਈਨਿੰਗ ਜਾਂ ਕੋਈ ਵੀ ਇਹੋ ਜਿਹੀ ਕਾਰਵਾਈ ਨਾ ਹੋਵੇ। ਇਸ ਤੋਂ ਇਲਾਵਾ ਅਸੀਂ ਨੇ ਤਿੰਨ ਵਹੀਕਲਸ ਹੋਰ ਕੀਤੇ ਹੋਏ ਨੇ, ਉਹਦੇ 'ਚ ਇੱਕ ਵਹੀਕਲ ਬਾਉਂਡ ਕੀਤਾ ਹੈ ਕਿ ਜਿਹੜਾ ਵਿਦਆਊਟ ਡਾਕੂਮੈਂਟਸ ਹੈ, ਤੇ there are other two vehicle ਜਿਹੜੇ ਨਾਰਮਸ ਦੀ ਵਾਇਲੇਸ਼ਨ ਕਰ ਰਹੇ ਨੇ, ਉਹਦੇ ਚਲਾਨ ਇਸ਼ੂ ਕੀਤੇ ਜਾ ਰਹੇ ਆ। ਤੇ ਇਹ ਮੁਹਿੰਮ ਇਹੋ ਜਿਹੀ ਹਰ ਵੀਕਲੀ, ਹਰ ਲਗਾਤਾਰ ਚੱਲਦੀ ਰਹੇਗੀ। ਤੇ ਅਸੀਂ ਪਾਰਟਿਕੂਲਰਲੀ ਪਰਸਨਲ ਤੌਰ ਤੇ ਤਾਂ ਹਾਜ਼ਰ ਹੋਏ ਹਾਂ ਤਾਂ ਕਿ ਸਾਨੂੰ ਜਿਹੜੀ ਫੀਲਡ ਰਿਪੋਰਟ ਅਸੀਂ ਖੁਦ ਖੜੀਏ ਤੇ ਦੇਖੀਏ, ਤੇ ਅਸੀਂ ਮੌਕੇ ਤੇ ਟ੍ਰੈਫਿਕ ਵਾਲਿਆਂ ਨੂੰ ਵੀ ਇਹੀ ਹਦਾਇਤ ਦਿੱਤੀ ਹੈ ਕਿ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਨਿਭਾਉਣ ਤੇ ਡੇਲੀ ਇਸ ਤਰ੍ਹਾਂ ਹੀ ਚੈਕਿੰਗ ਹੋਣੀ ਚਾਹੀਦੀ ਹੈ। ਤੇ ਜਦੋਂ ਅਸੀਂ ਖੁਦ ਫੀਲਡ 'ਚ ਆ ਰਹੇ ਹਾਂ ਤਾਂ ਉਹਦਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸੀਰੀਅਸਨੈਸ ਆਫ the matter ਕੀ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਆਪਣੇ ਸਮਾਣਾ ਸ਼ਹਿਰ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਲੀਗਲ ਵਹੀਕਲ ਨਾ ਚੱਲੇ।
ਕੀ ਕਹਿਣਾ ਚਾਹੋਗੇ?
ਵੱਲੋਂ ਇਹੀ ਹੈਗਾ। ਤੇ ਫਰਦਰ ਹੁਣ ਆਪਣੇ ਅੱਗੇ ਸਕੂਲ ਵੀ ਖੁੱਲ ਜਾਣਗੇ, ਤੇ ਜਿੰਨੇ ਵੀ ਮੇਰੀ ਸਕੂਲ ਟਰਾਂਸਪੋਰਟ ਹੈ ਤੇ ਪ੍ਰਾਈਵੇਟ ਵਹੀਕਲ, ਸਭ ਨੂੰ ਇਹੀ ਗੁਜ਼ਾਰਿਸ਼ ਹੈ ਕਿ ਆਪਣੇ ਸਾਰੇ ਡਾਕੂਮੈਂਟਸ ਪੂਰੇ ਰੱਖੋ ਜੀ। ਜਿਹੜੇ ਵੀ ਡਰਾਈਵਰਸ ਨੇ, proper driving licence, other document ਨਾਲ ਹੋਣੇ ਚਾਹੀਦੇ ਨੇ। ਜੇ ਕੋਈ ਵੀ ਮਿੱਟੀ ਜਾਂ ਬਜਰੀ ਦਾ ਕੋਈ ਵੀ ਟਿੱਪਰ ਜਾਂ ਟਰੱਕ ਜਾ ਰਿਹਾ ਹੈ, that should be with the legal document, ਜਿਹੜਾ ਕਿ ਐਕਸੀਅਨ ਡਰੇਨੇਜ ਮਾਈਨਿੰਗ ਵੱਲੋਂ ਉਹਨਾਂ ਨੂੰ ਅੱਗੇ ਸਲਿੱਪ ਜਾਰੀ ਹੁੰਦੀ ਹੈ ਮੌਕੇ ਤੇ ਕੁਐਰੀ ਤੋਂ, ਉਹਦੇ ਸਮੇਤ ਹੋਣਾ ਚਾਹੀਦਾ ਹੈ। ਤੇ ਕਿਸੇ ਵੀ ਵਹੀਕਲ ਦੀ ਕਿਸੇ ਵੀ ਕਿਸਮ ਦੀ ਕੋਈ ਸਾਡੇ ਵੱਲੋਂ ਕੋਈ ਰਿਆਇਤ ਨਹੀਂ ਬਖਸ਼ੀ ਜਾਊਗੀ ਤੇ ਸਾਰਾ ਐਜ਼ ਪਰ ਲਾਅ ਸਾਡੇ ਵੱਲੋਂ ਸਾਰੇ ਚਲਾਨ ਕੱਟੇ ਜਾਣਗੇ ਤੇ ਐਜ਼ ਪਰ ਲਾਅ ਐਕਸ਼ਨ ਲਿਆ ਜਾਊਗਾ।
ਇਹਨਾਂ ਜੀ ਜਿਹੜੇ ਵੀ ਆਪਣੇ ਹੈਵੀ ਵਹੀਕਲਸ ਹੈ, ਉਹਨਾਂ ਦੇ ਸਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਐਸਡੀਐਮ ਸਾਹਿਬ ਦਾ, ਅਸੀਂ ਅਤੇ ਸਿਵਲ ਪ੍ਰਸ਼ਾਸਨ ਦੇ ਹੋਰ ਕਈ ਅਫਸਰ, ਐਸਐਚਓ ਸਿਟੀ, ਸਿਵਲ ਪ੍ਰਸ਼ਾਸਨ ਦਾ ਸਟਾਫ ਐਂਡ ਟ੍ਰੈਫਿਕ ਸਟਾਫ ਨਾਲ ਅਸੀਂ ਇੱਥੇ ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ। ਇਸ ਵਿੱਚ ਕਈ ਜਿਹੜੇ ਹੈਵੀ ਕੋਈ ਟਿੱਪਰ ਸੀ, ਕੋਈ ਟਰਾਲੇ ਸੀ, ਕੋਈ ਟਰੱਕ ਹੈ, ਜਿਨ੍ਹਾਂ ਦੇ ਵੈਲਿਡ ਡਾਕੂਮੈਂਟੇਸ਼ਨ ਨਹੀਂ ਹੈ, ਉਹਨਾਂ ਦੇ ਖਿਲਾਫ ਜਿਹੜੀ ਮੋਟਰ ਵਹੀਕਲ ਐਕਟ ਦੇ ਤਹਿਤ ਕਾਰਵਾਈ ਕਰ ਰਹੇ ਹਾਂ ਤੇ ਕਈਆਂ ਖਿਲਾਫ ਮਾਈਨਿੰਗ ਐਕਟ ਦੇ ਤਹਿਤ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਇਹ ਉਹ ਨੇ ਜਿਨ੍ਹਾਂ ਕੋਲ ਕੋਈ ਵੈਲਿਡ ਡਾਕੂਮੈਂਟੇਸ਼ਨ ਨਹੀਂ, ਜਾਂ ਫਿਰ ਓਵਰਲੋਡ ਚੱਲ ਰਿਹਾ ਜਾਂ ਫਿਰ ਕੋਈ ਨਾ ਕੋਈ ਲਾਅ ਦੀ ਉਲੰਘਣਾ ਕਰ ਰਿਹਾ। ਤੇ ਆਹ ਖੜੇ ਨੇ ਜੀ, ਇਹਨਾਂ ਦੇ ਅਸੀਂ ਡਾਕੂਮੈਂਟੇਸ਼ਨ ਚੈੱਕ ਕੀਤੀ, ਇਹਨਾਂ ਕੋਲ ਡਾਕੂਮੈਂਟੇਸ਼ਨ ਹੈ ਨਹੀਂ। ਕਈ ਇਹਨਾਂ ਚੋਂ ਬਾਉਂਡ ਕੀਤੇ ਗਏ, ਕਈਆਂ ਦੇ ਚਲਾਨ ਕੀਤੇ ਗਏ ਆ ਤੇ ਕਈਆਂ ਦੇ ਤਹਿਤ, ਜਿਵੇਂ ਮੈਡਮ ਐਸਡੀਐਮ ਸਾਹਿਬਾ ਨੇ ਦੱਸਿਆ ਵੀ ਇਹਨਾਂ ਦੇ ਤਹਿਤ, ਮਾਈਨਿੰਗ ਐਕਟ ਦੇ ਤਹਿਤ ਇਹਨਾਂ ਨੂੰ ਫਾਈਨ ਵੀ, ਹੈਵੀ ਫਾਈਨ ਕੀਤਾ ਗਿਆ 2 ਲੱਖ ਦੇ ਕਰੀਬ।
ਤੁਸੀਂ ਦੇਖੀਆਂ ਮੌਕੇ ਦੀਆਂ ਤਸਵੀਰਾਂ, ਜਿੱਥੇ ਸ਼ਹਿਰ ਸਮਾਣਾ ਤੇ ਪਟਿਆਲਾ ਪ੍ਰਸ਼ਾਸਨ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਖਤੀ ਦੇ ਨਾਲ ਨਜ਼ਰ ਆ ਰਿਹਾ। ਹਰੇਕ ਨੂੰ ਚਾਹੀਦਾ ਵੀ ਅਸੀਂ ਟ੍ਰੈਫਿਕ ਨਿਯਮਾਂ ਨੂੰ ਲਾਗੂ ਰੱਖੀਏ, ਕਿਸੇ ਵੀ ਤਰ੍ਹਾਂ ਦਾ ਨਿਯਮ ਨਾ ਤੋੜੀਏ। ਜੇ ਇਸ ਤਰ੍ਹਾਂ ਦੀ ਕੋਈ ਵੀ ਤੁਸੀਂ ਅਣਗਹਿਲੀ ਕਰਦੇ ਹੋ ਤਾਂ ਤੁਹਾਡਾ ਚਲਾਨ ਹੋਵੇਗਾ ਹੀ ਹੋਵੇਗਾ। ਅਗਲੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਰੇਹੜੀਆਂ ਵਾਲੇ ਸਬਜ਼ੀ ਭਾਜੀ ਵੇਚਦੇ ਆ ਜਾਂ ਫਿਰ ਫਲ ਵੇਚਦੇ ਆ, ਉਹ ਵੀ ਵੱਡੇ ਵੱਡੇ ਸਪੀਕਰ ਲਾਉਂਦੇ ਆ ਤੇ ਉਹਨਾਂ ਤੇ ਵੀ ਚਲਾਨ ਹੋਣੇ ਸ਼ੁਰੂ ਹੋ ਗਏ ਨੇ। ਆਓ ਤੁਹਾਡੇ ਨਾਲ ਉਹ ਵੀ ਇੱਕ ਤਸਵੀਰ ਸਾਂਝੀ ਕਰਦੇ ਹਾਂ।
ਜਿਹੜਾ ਸਪੀਕਰ ਲਾਇਆ,
ਜਿਹੜਾ ਗਾਹਕ ਹੈ, ਜਿਹੜਾ ਪਿੰਡੋਂ ਆ ਕੇ ਤੇਰੇ ਅੰਬ ਤੈਨੂੰ ਲੱਭਦੇ ਆ, ਉਹਨੇ ਲੈ ਹੀ ਲੈਣੇ ਆ। ਤੇ ਆਹ ਤੁਸੀਂ ਲਾ ਕੇ ਸਪੀਕਰ ਤੇ ਜਿਹੜਾ ਮਾਹੌਲ ਖਰਾਬ ਕਰਨ ਡਏ ਹੋ ਸ਼ਹਿਰ ਦਾ, ਇਹ ਵਾਇਸ ਪ੍ਰਦੂਸ਼ਣ, ਇਹ ਤੁਹਾਡਾ ਚਲਾਨ ਬਣਦਾ ਤੇ ਚਲਾਨ ਤੁਹਾਡਾ ਹੁਣ ਕਰਾਂਗਾ ਮੈਂ ਇਹ ਸਪੀਕਰ ਦਾ। ਅੱਜ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਸਾਰਾ ਘੁੰਮ ਫਿਰ ਕੇ ਵੇਖਿਆ ਗਿਆ ਵੀ ਇਸੇ ਤਰ੍ਹਾਂ ਹੀ ਇਹਨਾਂ ਨੇ ਰੇਹੜੀਆਂ ਦੇ ਉੱਤੇ ਸਪੀਕਰ ਲਾਏ ਨੇ, ਨਾਇਸ ਪੋਲਿਊਸ਼ਨ ਕਰਦੇ ਆ। ਔਰ ਸ਼ਹਿਰ ਦੇ ਵਿੱਚ ਮੇਰਾ ਖਿਆਲ ਅੱਜ ਦੀ ਤਰੀਕ 'ਚ 500 ਸਪੀਕਰ ਇਹੋ ਜਿਹਾ ਚੱਲਣ ਡਿਆ। ਮੇਰੀ ਸਾਰੇ ਰੇਹੜੀਆਂ ਵਾਲਿਆਂ ਨੂੰ, ਫਰੂਟ ਵਾਲਿਆਂ ਨੂੰ, ਸਬਜ਼ੀਆਂ ਵਾਲਿਆਂ ਨੂੰ ਇਹ ਅਪੀਲ ਹੈ ਵੀ ਅੱਜ ਤੋਂ ਬਾਅਦ ਕਿਸੇ ਦੀ ਵੀ ਰੇਹੜੀ ਤੇ ਮੈਂ ਸਪੀਕਰ ਚੱਲਦਾ ਵੇਖ ਲਿਆ ਤੇ ਉਦੋਂ ਨਾਇਸ ਲੈਵਲ ਦੀ ਇੱਕ ਸਾਡੇ ਕੋਲ ਮਸ਼ੀਨ ਆਈ ਏ, ਉਹਦੇ ਤਹਿਤ ਤੁਹਾਡਾ ਚਲਾਨ ਕਰਾਂਗੇ ਤੇ ਉਹਦੇ ਵਿੱਚ 10,000 ਰੁਪਏ ਤੱਕ ਵੀ ਜੁਰਮਾਨਾ ਤੁਹਾਨੂੰ ਹੋ ਸਕਦਾ।
ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ, ਉਸ ਤੇ ਸਾਨੂੰ ਜ਼ਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ, ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ।